ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਹਰਜੀ ਮਾਨ ਅਤੇ ਨਗਰ ਨਿਗਮ ਫਗਵਾੜਾ ਦੇ ਮੇਅਰ ਰਾਮਪਾਲ ਉਪਲ ਅਤੇ ਡਿਪਟੀ ਮੇਅਰ ਵਿੱਕੀ ਸੂਦ ਦੀ ਅਗਵਾਈ ਵਿੱਚ 3.25 ਕਰੋੜ ਰੁਪਏ ਦੀ ਲਾਗਤ ਨਾਲ ਸੰਧੂ ਕਲੋਨੀ ਹਦੀਆਬਾਦ ਵਿਖੇ 5.25 ਕਿਲੋਮੀਟਰ ਲੰਬੀ ਪਾਈਪਲਾਈਨ ਪਵਾਉਣ ਦੀ ਹੋਈ ਸ਼ੁਰੂਆਤ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੀ ਸਾਹਮਣੇ, ਚਟਾਨੀ ਸਾਹਿਬ ਸਾਹਮਣੇ।
ਅਸੀਂ ਨਵੇਂ ਬਣੇ ਮੇਅਰ ਸ਼੍ਰੀ ਰਾਮ ਕੁਮਾਰ ਉੱਪਲ ਜੀ ਦਾ, ਰਾਮਪਾਲ ਉੱਪਲ ਜੀ ਦਾ ਔਰ ਵਿੱਕੀ ਸੂਦ ਜੀ ਦਾ ਸਵਾਗਤ ਕਰਦੇ ਹਾਂ ਔਰ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਹਲਕੇ ਦਾ ਜਿਹੜਾ ਕੰਮ ਦੇਖਦੇ ਨੇ ਹਰਜੀ ਮਾਨ ਜੀ ਔਰ ਉਹਨਾਂ ਦੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਕਾਕੇ ਭਾਜੀ, ਵਿਜੇ ਭਾਜੀ, ਅਰਜੁਨ ਸੁਧੀਰ, ਜਸਦੇਵ ਪ੍ਰਿੰਸ ਔਰ ਅੰਕੁਸ਼ ਓਰੀ ਜੀ, ਸਾਰੇ ਹੀ ਸਾਥੀ ਅੱਜ ਫਗਵਾੜੇ ਆਏ ਨੇ। ਔਰ ਮੇਅਰ ਬਣਨ ਤੋਂ ਬਾਅਦ ਅੱਜ ਦੂਜਾ ਦਿਨ ਆ। ਦੂਸਰੇ ਦਿਨ ਅਸੀਂ 3.25 ਕਰੋੜ ਰੁਪਇਆ ਪਾਣੀ ਦਾ ਜੋ ਉਦਘਾਟਨ ਹਦੀਆਬਾਦ ਨਕੋਦਰ ਰੋਡ ਤੇ ਕੀਤਾ ਹੈ। ਮੈਂ ਸਾਰਿਆਂ ਨੂੰ, ਸਾਰੇ ਕੌਂਸਲਰ ਸਾਥੀਆਂ ਨੂੰ ਔਰ ਰਾਮ ਕੁਮਾਰ ਉੱਪਲ ਜੀ ਜਿਹੜੇ ਸਾਡੇ ਮੇਅਰ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਪਹਿਲੇ ਦਿਨ 3.25 ਕਰੋੜ ਦਾ ਉਦਘਾਟਨ ਕਰਕੇ ਸ਼ਹਿਰ ਵਾਸੀਆਂ ਨੂੰ 100% ਜਿਹੜੀ ਪਾਣੀ ਰਹਿੰਦਾ ਸੀ ਇਲਾਕਿਆਂ ਦੇ ਵਿੱਚ, ਉਹ ਦੇਣ ਜਾ ਰਹੇ ਹਾਂ। ਮੈਂ ਇਹਨਾਂ ਦਾ ਇੱਥੇ ਆਇਆਂ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਸਾਰਿਆਂ ਤੋਂ ਆਸ ਕਰਦਾ ਇਸੇ ਹੀ ਤਰ੍ਹਾਂ ਦਿਲ ਨਾਲ ਦਿਲ ਮਿਲਾ ਕੇ, ਕਦਮ ਨਾਲ ਕਦਮ ਮਿਲਾ ਕੇ, ਮੋਢੇ ਨਾਲ ਮੋਢਾ ਲਾ ਕੇ ਫਗਵਾੜੇ ਦਾ ਵਿਕਾਸ ਕਰੀਏ, ਤਾਂ ਜੋ ਫਗਵਾੜਾ ਪਹਿਲਾਂ ਨਗਰ ਨਿਗਮ ਪਹਿਲਾਂ ਜਿਹੜਾ ਕੰਮ ਰੁਕੇ ਹੋਏ ਸੀ, ਉਹ ਅਸੀਂ ਆਸ ਕਰਦੇ ਹਾਂ ਕਿ ਫਗਵਾੜਾ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਸਾਥੀ ਨੇ, ਮੇਅਰ ਨੇ, ਡਿਪਟੀ ਮੇਅਰ ਨੇ, ਇਹ ਇਸੇ ਹੀ ਤਰ੍ਹਾਂ ਸ਼ਹਿਰ ਦੀ ਸੇਵਾ ਕਰਦੇ ਰਹਿਣਗੇ ਔਰ ਇਮਾਨਦਾਰੀ ਨਾਲ ਕਰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਮੈਂ ਫਗਵਾੜਾ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ ਜਿਹੜੇ ਥੋੜ੍ਹੇ ਜਿਹੇ ਅਧੂਰੇ ਕੰਮ ਸੀ, ਅੱਜ ਸਟਾਰਟ ਹੋ ਗਏ ਆ। ਜੋ ਪਾਣੀ ਦੀ ਨਿਕਾਸੀ ਜਾਂ ਕੋਈ ਵੀ ਗੱਲ ਆ, ਪਾਣੀ ਪੀਣ ਵਾਲਾ, ਹਰ ਚੀਜ਼ ਆਪਾਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਔਰ ਪੂਰੇ ਵਚਨਬੱਧ ਹਾਂ ਸੇਵਾ ਲਈ। ਅੱਜ ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਸਾਡਾ ਮੇਰਾ ਛੋਟਾ ਵੀਰ ਹਰਜੀ ਮਾਨ, ਇਹਨਾਂ ਦੀ ਬਦੌਲਤ ਕੌਂਸਲਰ ਸਾਹਿਬਾਨ, ਦੀਪੇ ਜੀ, ਜਸਦੇਵ ਜੀ, ਸਾਰੇ ਅੰਕੁਸ਼ ਹੋਰੀ ਜੀ, ਵਿਜੇ ਜੀ, ਅੰਕੁਸ਼ ਹੋਰੀ, ਸਾਰੇ ਮੇਰੇ ਭਰਾ ਜਿੰਨੇ ਵੀ ਕੌਂਸਲਰ ਸਾਹਿਬਾਨ ਇੱਥੇ ਆਏ ਆ, ਮੇਰੀ ਭੈਣ ਆਈ ਹੈ ਤੁਲੀ ਜੀ, ਅਰਜੁਨ ਸੁਧੀਰ ਜੀ, ਜਿੰਨੇ ਵੀ ਇੱਥੇ ਪਹੁੰਚੇ ਆ, ਰਵੀ ਸਿੱਧੂ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੇਰਾ ਬੜਾ ਵੀਰ ਕ੍ਰਿਸ਼ਨ ਕੁਮਾਰ ਹੀਰੋ ਜੀ, ਇਹਨਾਂ ਸਭ ਦਾ ਧੰਨਵਾਦ, ਤਾਂ ਕਿ ਆਪਾਂ ਰਲ ਮਿਲ ਕੇ ਜਿਹੜਾ ਵਿਕਾਸ ਅੱਜ ਤੋਂ ਸ਼ੁਰੂ ਕੀਤਾ, ਇਹਦੇ ਲਈ ਮੈਂ ਇਹਨਾਂ ਸਾਰਿਆਂ ਨੂੰ ਵੀ ਵਧਾਈ ਦਿੰਦਾ ਔਰ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ। ਇੱਦਾਂ ਹੀ ਬਸ ਸਾਡੇ ਤੇ ਆਸ਼ੀਰਵਾਦ ਰੱਖਿਓ ਤਾਂ ਕਿ ਅਸੀਂ ਅੱਗੇ ਤੋਂ ਅੱਗੇ ਵੱਧ ਕੇ ਤਰੱਕੀਆਂ ਕਰਦੇ ਰਹੀਏ। ਜੈ ਹਿੰਦ, ਜੈ ਭਾਰਤ।
40 ਦੇ ਵਿੱਚ ਅਸੀਂ ਜੋ 3.25 ਕਰੋੜ ਦੇ ਕੰਮ ਵਾਟਰ ਸਪਲਾਈ ਦੇ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਹੋਣੇ ਆ, ਉਹ ਅੱਜ ਸ਼ੁਰੂ ਕਰਾਉਣ ਆਏ ਆ। ਤੇ ਇਹ ਜਿਹੜੇ ਆ 3.25 ਕਰੋੜ ਦੇ ਕੰਮ ਸਾਰੇ ਜਦੋਂ ਹੋਣੇ ਆ ਤੇ 100% ਪਾਣੀ ਦਾ ਜਿਹੜਾ ਵਾ ਕੰਮ ਉਹ ਕੰਪਲੀਟ ਹੋ ਜਾਣਾ ਫਗਵਾੜੇ ਦੇ ਵਿੱਚ। ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਅਸੀਂ ਸ਼ਨੀਵਾਰ ਨੂੰ ਚਾਰਜ ਲਿੱਤਾ ਸੀ ਜੋ ਮੇਅਰ ਦਾ, ਤੇ ਅੱਜ ਸੋਮਵਾਰ ਨੂੰ ਅਸੀਂ ਕੰਮ ਹਰਜੀ ਮਾਨ ਜੀ ਸਾਡੇ ਜਿਹੜੇ ਆ ਉਹ ਸ਼ੁਰੂ ਕਰਾਉਣ ਆ ਗਏ ਆ।
ਬਹੁਤ ਇਹ ਸਾਡੇ ਲਈ
ਅਸੀਂ ਬਹੁਤ ਇਹ ਵਧਾਈ ਦੇ ਪਾਤਰ ਆ ਤੇ ਅਸੀਂ ਸਾਰੇ ਸ਼ਹਿਰ ਨੂੰ ਇਹ ਵਧਾਈ ਦੇਣੀ ਚਾਹੁੰਦੇ ਆ ਵੀ ਅਸੀਂ ਇਦਾਂ ਹੀ ਆਪਣਾ ਆਸ਼ੀਰਵਾਦ ਬਣਾਈ ਰੱਖਣ ਤੇ ਅਸੀਂ ਜੋ ਆ ਵਿਕਾਸ ਦੇ ਕੰਮ ਜੋ ਬਹੁਤ ਸਾਲਾਂ ਤੋਂ ਪੈਂਡਿੰਗ ਪਏ ਸੀ ਉਹ ਕਰਾ ਸਕੀਏ।
ਅੱਜ ਬਹੁਤ ਹੀ ਜਿਹੜਾ ਖੁਸ਼ੀ ਦੀ ਗੱਲ, ਜਿਹੜਾ ਅੱਜ ਅਸੀਂ ਇੱਥੇ ਸੰਧੂ ਕਲੋਨੀ ਜਿੱਥੇ ਆਏ ਆ, ਸਾਰਿਆਂ ਨੂੰ ਯਾਦ ਹੋਏਗਾ ਕਿ ਬੀਤੇ ਦਿਨੀ ਜਿਹੜਾ ਸਾਡੇ ਆਨਰੇਬਲ ਮਿਨਿਸਟਰ ਲੋਕਲ ਬਾਡੀ ਨੇ ਡਾਕਟਰ ਰਵਜੋਤ ਜੀ ਵੱਲੋਂ ਜਿਹੜਾ 4.25 ਕਰੋੜ ਦਾ ਉਦਘਾਟਨ ਕੀਤਾ ਸੀ, ਜਿਸ ਦੇ ਵਿੱਚ 9 ਕਿਲੋਮੀਟਰ ਦੇ ਤਹਿਤ ਜਿਹੜੀ ਵਾਟਰ ਸਪਲਾਈ ਦੀ ਪਾਈਪ ਪੈਣੀ ਸੀ, ਜਿਹਦੇ ਨਾਲ ਫਗਵਾੜਾ ਪੂਰੇ ਪੰਜਾਬ ਦੇ ਵਿੱਚ ਪਹਿਲਾ ਐਸਾ ਸ਼ਹਿਰ ਬਣਨ ਜਾ ਰਿਹਾ ਸੀ ਜਿਸ ਵਿੱਚ 100% ਜਿਹੜਾ ਵਾਟਰ ਸਪਲਾਈ ਸੀ ਉਸ ਨੂੰ ਅਸੀਂ ਮੁਹੱਈਆ ਕਰਾ ਪਾਉਣ ਜਾ ਰਹੇ ਸੀਗੇ। ਤੇ ਉਸ ਦੇ ਤਹਿਤ ਹੀ ਅੱਜ ਜਿਹੜਾ 5.5 ਕਿਲੋਮੀਟਰ ਦੀ ਜਿਹੜੀ ਪਾਈਪਿੰਗ ਜਿਹੜੀ ਸ਼ੁਰੂ ਕਰਵਾਈ ਹੈ, ਤੁਸੀਂ ਪਿੱਛੇ ਦੇਖ ਸਕਦੇ ਕਿ ਪਾਈਪ ਵੀ ਆ ਚੁੱਕੇ ਨੇ ਇੱਥੇ। ਸਾਰੀ ਲੇਬਰ ਥੋੜਾ ਸੀਜ਼ਨ ਲੇਟ ਕਰਕੇ ਅੱਜ ਜਿਹੜਾ ਕੰਮ ਸ਼ੁਰੂ ਹੋਇਆ ਆ, ਜਿਸ ਦੇ ਨਾਲ ਹੀ ਅੱਜ ਸੰਧੂ ਕਲੋਨੀ ਦੇ ਵਿੱਚ ਜਿਹੜੀ 5.5 ਕਿਲੋਮੀਟਰ ਦੀ ਜਿਹੜੀ ਪਾਈਪ ਹੈ, 3.25 ਕਰੋੜ ਦਾ ਐਸਟੀਮੇਟ ਹੈ, ਜਿਹੜੀ ਵਾਟਰ ਦੀ ਜਿਹੜੀ ਸਪਲਾਈਂਗ ਹੈ ਉਹ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ। ਤੇ ਮੈਂ ਫਗਵਾੜਾ ਵਾਸੀਆਂ ਨੂੰ ਬੜੀ ਮੁਬਾਰਕ ਵੀ ਦੇਣਾ ਚਾਹੁੰਦਾ ਤੇ ਇਹ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਜੋ ਲੋਕਾਂ ਦੇ ਕੰਮਾਂ ਲਈ ਇਨ ਬਿਨ ਸਮਰਪਿਤ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਪੰਜਾਬ, ਅਰਵਿੰਦ ਕੇਜਰੀਵਾਲ ਜੀ ਸਾਡੇ ਨੈਸ਼ਨਲ ਕਨਵੀਨਰ, ਜਿਹੜੀ ਆਮ ਆਦਮੀ ਪਾਰਟੀ ਇੱਕ ਸੋਚ ਲੈ ਕੇ ਤੁਰੀ ਆ ਕਿ ਪੰਜਾਬ ਨੂੰ ਅਸੀਂ ਫਿਰ ਤੋਂ ਪਹਿਲੇ ਨੰਬਰ ਤੇ ਲੈ ਕੇ ਜਾਣਾ, ਅਸੀਂ ਪੰਜਾਬ ਨੂੰ ਮੁੜ ਰੰਗਲਾ ਕਰਨਾ, ਅਸੀਂ ਪੰਜਾਬ ਦੇ ਅਸੀਂ ਹਰ ਇਕੱਲੇ ਇਕੱਲੇ ਸ਼ਹਿਰ ਦੇ ਵਾਰਡ ਦੇ ਜਿਹੜੇ ਕੰਮ ਨੇ ਉਸ ਨੂੰ ਪੂਰਨ ਰੂਪ 'ਚ ਲੋਕਾਂ ਦੇ, ਚਾਹੇ ਉਹ ਸਫਾਈ ਹੋਵੇ, ਪਾਣੀ ਹੋਵੇ, ਸੀਵਰੇਜ ਹੋਵੇ, ਜਿੰਨੇ ਵੀ ਕੰਮ ਜਿਹੜੇ ਅਧੂਰੇ ਪਏ ਨੇ ਪਿਛਲੀਆਂ ਸਰਕਾਰਾਂ ਵਿੱਚ, ਅਸੀਂ ਉਹਨਾਂ ਨੂੰ ਬਹੁਤ ਜਲਦ ਇਸ ਟਰਮ ਵਿੱਚ ਆਪਣੀ ਪੂਰੀ ਕਰਕੇ ਦੇਵਾਂਗੇ। ਤੇ ਇਹ ਪੂਰੀ ਸਰਕਾਰ ਲੋਕਾਂ ਦੇ ਹਰ ਕੰਮ ਲਈ ਹਰ ਵਕਤ ਸਮਰਪਿਤ ਹੈ। ਬਹੁਤ ਬਹੁਤ ਧੰਨਵਾਦ ਜੀ।